18 ਸਾਲ ਦੀ ਇੱਕ ਕੁੜੀ ਮੈਨੂੰ ਕਹਿੰਦੀ ਕਿ ਮੇਰਾ ਡਿਵੋਰਸ ਹੋ ਗਿਆ।
18 ਸਾਲ ਦੀ ਕੁੜੀ ਦਾ ਤਾਂ ਵਿਆਹ ਹੀ ਬਹੁਤ ਔਖਾ ਹੁੰਦਾਗਾ, ਇੰਨੀ ਛੋਟੀ ਉਮਰ 'ਚ ਵਿਆਹ ਹੀ ਨਹੀਂ ਹੁੰਦਾ।
18 ਸਾਲ ਦੀ ਉਮਰ ਰੱਖੀ ਗਈ ਹੈ ਵਿਆਹ ਕਰਨ ਦੀ। ਪਰ ਉਹ ਕਹਿੰਦੀ ਕਿ 2 ਸਾਲ ਪਹਿਲੇ ਮੇਰਾ ਵਿਆਹ ਹੋਇਆ ਸੀ।
ਕੋਰਟ ਮੈਰਿਜ ਕਰਾਈ ਸੀ?
ਨਹੀਂ, ਕੋਰਟ ਮੈਰਿਜ ਨਹੀਂ ਕਰਾਈ। ਉਹਦੇ ਕਹਿਣ ਦੇ ਮੁਤਾਬਿਕ ਉਹ ਇੱਕ ਮੁੰਡੇ ਨੂੰ ਪਸੰਦ ਕਰਦੀ ਸੀ ਤੇ ਉਹਦੇ ਘਰਦਿਆਂ ਦੀ ਮਰਜ਼ੀ ਨਾਲ ਉਹਦਾ ਵਿਆਹ ਹੋ ਗਿਆ। ਮੈਂ ਕਿਹਾ ਜੀ ਡਿਵੋਰਸ ਹੋਇਆ, ਕੋਈ ਡਿਵੋਰਸ ਪੇਪਰ ਸਾਈਨ ਹੋਏ ਹੋਣਗੇ। ਉਹ ਕਹਿੰਦੀ ਕਿ ਸਾਡਾ ਕਿਹੜਾ ਵਿਆਹ ਕੋਰਟ ਦੇ ਵਿੱਚ ਹੋਇਆ ਸੀਗਾ। ਮੈਂ ਫਿਰ ਡਿਵੋਰਸ ਦਾ ਕੋਈ ਪ੍ਰੂਫ ਹੈ ਤੁਹਾਡੇ ਕੋਲ? ਕਹਿੰਦੀ ਹਾਂ, ਉਹਨਾਂ ਨੇ ਇੱਕ ਕਾਗਜ਼ ਤੇ ਮੇਰੇ ਤੋਂ ਸਾਈਨ ਕਰਾ ਲਿਆ ਸੀ।
ਅੱਛਾ, ਇੱਕ ਕਾਗਜ਼ ਤੇ ਸਾਈਨ ਕਰਾ ਲਿਆ ਤਾਂ ਡਿਵੋਰਸ ਹੋ ਗਿਆ।
ਹਾਂ, ਮੈਂ ਕਿਹਾ ਉਹ ਕਾਗਜ਼ 'ਚ ਕੀ ਲਿਖਿਆ ਸੀ? ਕਹਿੰਦੀ ਪਤਾ ਨਹੀਂ।
ਪਤਾ ਨਹੀਂ। ਫਿਰ ਇਹਨੂੰ ਇਹ ਤਾਂ ਪਤਾ ਲੱਗ ਰਿਹਾ ਵੀ ਉਹ ਨਿਆਣ ਮੱਤ ਸੀ ਕੁੜੀ।
ਮੈਂ ਫਿਰ ਇਹ ਪੁੱਛਿਆ, ਮੈਂ ਉਹ ਕਾਗਜ਼ ਕਿੱਥੇ ਹੈ? ਕਹਿੰਦੀ ਉਹਨਾਂ ਦੇ ਕੋਲ।
ਤੇ ਕੁੜੀ ਕੋਲੇ ਕੋਈ ਪ੍ਰੂਫ ਨਹੀਂ ਹੈਗਾ।
ਕੁੜੀ ਨੂੰ ਤਾਂ ਨੌਲੇਜ ਨਹੀਂ, ਚਲੋ ਮੰਨ ਲੈਂਦੇ ਆ, ਕੁੜੀ ਦੇ ਮਾਂ-ਬਾਪ ਨੂੰ ਤਾਂ ਅਕਲ ਹੋਏਗੀ ਨਾ ਘੱਟੋ ਘੱਟ। ਕੁੜੀ ਦੇ ਮਾਂ-ਬਾਪ ਨੂੰ ਵੀ ਅਕਲ ਨਹੀਂ ਹੈਗੀ।
ਪਹਿਲੀ ਗੱਲ ਤਾਂ ਉਹਨਾਂ ਨੇ 16 ਸਾਲ ਦੀ ਕੁੜੀ ਦਾ ਵਿਆਹ ਕਰ
ਵਿਆਹ ਕਰਤਾ। ਸਭ ਤੋਂ ਪਹਿਲਾਂ ਤਾਂ ਇੱਥੇ ਹੀ ਉਹ ਗਲਤ ਹੋ ਗਈ ਕਿ ਉਹ ਤਾਂ ਨਿਆਣੀ ਸੀ, ਉਹਨੂੰ ਤਾਂ ਨਹੀਂ ਸਮਝ ਸੀ, ਤੁਸੀਂ ਤਾਂ ਸਿਆਣਪ ਦਿਖਾ ਦਿੰਦੇ।
ਉਹਨੂੰ ਪੜ੍ਹਾ ਦਿੰਦੇ,
ਹਾਂ, ਪੜ੍ਹਾ ਲਿਖਾ ਦਿੰਦੇ, ਐਜੂਕੇਟ ਕਰ ਦਿੰਦੇ। ਲਾ ਅਜੇ ਉਹ 10ਵੀਂ 12ਵੀਂ ਕਰ ਰਹੀ ਹੈ।
ਹੁਣ ਵੀ।
ਅਜੇ ਉਹ 10ਵੀਂ 12ਵੀਂ 'ਚ ਓਪਨ 'ਚ ਸਟੱਡੀ ਕਰ ਰਹੀ ਤਾਂ ਜੌਬ ਲੱਭ ਰਹੀ ਹੈ।